कल एसएचओ ਤੁਹਾਡੀ ਨਾਬਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰ ਕੀਤਾ ਹੈ 137 ਨੰਬਰ ਮੁਕਦਮਾ 307 ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰ ਹੋਇਆ ਹੈ ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਹੈ ਕਿ ਇਹ ਜਨੈਲ ਸਿੰਘ ਲਾਲੀ ਜਿਹੜਾ ਮੁਕਦਮੇ ਦਾ ਮੁੰਦਾ ਹੀ ਹੈ ਉਹ ਦਾ ਇਹ ਜਿਹੜੇ ਚਾਰ ਬੰਦੇ ਨੇ ਜਿਦੇ ਵਿੱਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹ ਉਹਦੇ ਸਾਥੀ ਹੀਗੇ ਨੇ ਉਹ ਆਏ ਉਹਨਾਂ ਨੇ ਆ ਕੇ ਇਹਨਾਂ ਦੀ ਪ੍ਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਕੇਸ ਕੀਤਾ ਹੈ ਵੀ ਉਹ ਕੇਸ ਨੂੰ ਵਾਪਸ ਲੈ ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਉਹਨੇ ਕਿਹਾ ਵੀ ਮੈਂ ਕੇਸ ਵਾਪਸ ਨਹੀਂ ਲੈਣਾ ਇਸੇ ਵਜ੍ਹਾ ਰੰਜਿਸ਼ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ ਫਾਇਰਿੰਗ ਤੋਂ ਬਾਅਦ ਜਦੋਂ ਉਹ ਅੱਗੇ ਇਹਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ ਜਿਹੜਾ ਮੇਨ ਬੰਦਾ ਸੀ ਤੇ ਉਹਦੇ ਪਿਸਟਲ ਡਿਗਣ ਕਰਕੇ ਫਿਰ ਇਹ ਹੱਥੋਪਾਈ ਹੋ ਗਏ ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ ਇਸ ਕਰਕੇ ਉਹਦਾ ਬਚਾਅ ਹੋ ਗਿਆ ਅਦਰਵਾਈਜ਼ ਇਹ ਉਹਦਾ ਜਾਨੇ ਨੁਕਸਾਨ ਕਰ ਸਕਦੇ ਸੀ ਕਿੰਨੇ ਰਾਉਂਡ ਫਾਇਰ ਹੋਏ ਇਹ ਇੱਕ ਰਾਉਂਡ ਫਾਇਰ ਹੋਣਾ ਚੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾਅ ਕਰ ਲਿਆ ਜਦੋਂ ਦੂਜਾ ਰਾਉਂਡ ਫਾਇਰ ਕਰਨ ਲੱਗੇ ਉਹ ਗੋਲੀ ਵਿੱਚ ਫਸ ਗਈ ਫਿਰ ਇਹਨੇ ਉਹਨਾਂ ਨਾਲ ਹੱਥੋਪਾਈ ਕਰਕੇ ਉਹ ਪਿਸਟਲ ਖੋਲਿਆ ਥੱਲੇ ਡਿੱਗ ਪਿਆ ਤੇ ਬਾਅਦ ਚ ਜਿਹੜਾ ਐਸਐਚਓ ਕਤਵਾਲੀ ਸਰਵਜੀਤ ਚੀਮਾ ਜੀ ਨੇ ਬੜੀ ਮੁਸਤੱਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ ਵਿੱਚ ਜਿਹੜੇ ਅਕਿਊਸਟ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਅਸੀਂ ਆਪਣੇ ਐਸਐਸਪੀ ਸਾਹਿਬ ਨੂੰ ਸਾਰੀ ਇਹ ਸਵਾਰਦਾਤ ਬਾਰੇ ਦੱਸਿਆ ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤੱਦੀ ਨਾਲ ਤੇ ਬੜੀ ਮਿਹਨਤ ਨਾਲ ਜਿਹੜਾ ਕੇਸ ਸਟ੍ਰੈਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਇੱਕ ਰਹਿੰਦਾ ਜਿੰਨੇ ਇਹਨਾਂ ਨੂੰ ਪਿਸਟਲ ਸਪਲਾਈ ਕੀਤਾ ਸੀ ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾਵੇ ਸਰ ਇਹਨਾਂ ਦਾ ਪਹਿਲਾਂ ਕਿੰਨੇ ਪਿਸਟਲ ਅਸਾਂਸੀ ਹੈ ਜੀ ਹਾਂ ਜੀ ਪਿਸਟਲ ਦੇ 2 ਨੰਬਰ ਦਾ ਹੀ ਹੈ ਦੇਸੀ ਪਿਸਟਲ ਹੈ ਲੈਸੈਂਸੀ ਨਹੀਂ ਹੈਗਾ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਫਟਵਰ ਰਿਪੋਰਟ ਚੈੱਕ ਕੀਤਾ ਹੈ तकरीबन ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ ਤੇ ਈਵਨ ਜਿਹੜਾ ਮਦਈ ਹੈਗਾ ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਆ ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਢੰਗਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਆ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ ਉਹਨੂੰ ਬਿਲਕੁਲ ਉਹਦੇ ਤੇ ਕਨਸੈਂਟਰੇਟ ਕਰਕੇ ਸਾਰੀ ਤਫ਼ਤੀਸ਼ ਮੁਕੰਮਲ ਕੀਤੀ ਕਿ ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ ਇੱਕ ਹੈਗਾ ਮੇਨ ਜਿਹੜਾ ਦੇ ਰੇਵਾਲ ਕਰਕੇ ਆ ਜੀ ਗੁਰਦੀਪ ਸਿੰਘ ਔਰ ਫਦੀਪੂ ਦਲੱਦੀ ਆ ਜੀ ਇੱਕ ਹਰਦੀਪ ਸਿੰਘ ਗਰੇਵਾਲ ਇੱਕ ਜਗਸੀਰ ਸਿੰਘ ਜੱਗੀ ਆ ਜੀ ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਬੇ ਦੇ ਏਰੀਏ ਦੇ ਹੀ ਰਹਿਣ ਵਾਲੇ ਨੇ ਕਿਉਂਕਿ ਦਲੱਦੀ ਪਿੰਡ ਵੀ ਨਾਲ ਹੀ ਹੈਗਾ ਜਿਹੜਾ ਮਦਈ ਮਕਦਮਾ ਉਹਦੇ ਵੀ ਰਿਹੈਸ਼ ਸਰਕਲਰ ਰੋਡ ਨਾਬੇ ਹੀ ਹੈਗੀ ਆ ਜੀ ਜਿਹਨੇ ਬੁਲਾਇਆ ਗਿਆ ਸੀਗਾ ਜੀ ਉੱਥੇ ਨਹੀਂ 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 ਜੀ ਉਹ ਬਾਈਚਾਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਰੇਕੀ ਕੀਤੀ ਹੋਏਗੀ ਤੇ ਇਹ ਉਹਨੂੰ ਬੁਲਾਇਆ ਨਹੀਂ ਸੀ ਗਿਆ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਹ ਵਾਰਦਤ ਕਰਨ ਵਾਲੇ ਨੇ ਇਹ ਜਾਨ ਨੂੰ ਮਾਰਨ ਦੀ ਨੀਤ ਨਾਲ ਹੀ ਸੀਗਾ ਜੀ ਹਾਂਜੀ ਹਾਂ ਬਿਲਕੁਲ ਇਸੇ ਕਰਕੇ ਅਸੀਂ 307 ਚੱਕੀਸ ਰਜਿਸਟਰ ਕੀਤਾ ਜਿਹੜੇ ਇਹਨਾਂ ਦੇ ਖਰਚੇ ਨੇ ਜੀ ਉਹ 90 ਜੀ ਨੇ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ ਨਾਪੇਚ ਤੋਂ ਦਰਜ ਹੈਗੇ ਨਹੀਂ ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਆਂ ਆਲਗੌਂਡ ਦੇ ਜ਼ਿਲ੍ਹਾ ਤੋਂ ਵੀ ਚੈੱਕ ਕਰ ਰਹੇ ਆਂ ਉਹ ਸਾਰੀ ਜਿਹੜੀ ਹੈਗੀ ਉਹ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ ਇਹ ਪਿਸਤਲ ਕਿਹੋ ਜਿਹਾ ਦਾ ਸੀ ਪਤਾ ਲੱਗੇ ਇਹ ਪਿਸਤਲ ਜਿਹਦੇ ਤੋਂ ਲਿਆਂਦਾ ਉਹ ਬੰਟੀ ਨਾਂ ਦਾ ਬੰਦਾ ਉਹ ਅਜੇ ਆਇਆ ਨਹੀਂ ਗ੍ਰਿਫਤਾਰ ਨਹੀਂ ਹੋਇਆ ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਕਿ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਇਹ ਰਿਮਾਰਡ ਤੋਂ ਬਾਅਦ ਹੋਰ ਵੀ ਹੌਸਲ ਹੈਲਦੀ ਹਾਂ ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਰਡ ਹਾਸਲ ਕਰਾਂਗੇ ਦੇ ਨਮਾਨਦਾਨ ਹੋਰ ਵੀ ਖਲਾਸੇ ਹੁੰਦੇ ਨਹੀਂ ਹਿਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ ਕਿਉਂਕਿ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਮੁੰਡੇ ਅੰਸਰ ਨੇ ਇਹਨਾਂ ਨੂੰ ਇਸ ਤਰ੍ਹਾਂ ਪਿਸਤਲ ਮਿਲਣਾ ਬੜਾ ਗੰਭੀਰ ਵਿਸ਼ਾ ਹੈ ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਟਣ ਲਈ ਬਿਲਕੁਲ ਇਸ ਚੀਜ਼ ਨੂੰ ਅਸੀਂ ਢੰਗਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਤਲ ਕਿੱਥੋਂ ਆਇਆ ਇਹਦਾ origin ਕੀ ਹੈ ਕਿਵੇਂ ਚੱਲਿਆ ਤੇ ਕਿਵੇਂ ਇਨਾਂ ਤੱਕ ਪਹੁੰਚਿਆ ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਦਰਨਾ ਹੈ ਦੇਖੋ ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਕਿ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੀ ਜਿਹੜੀ ਗੱਲ ਉਹ ਬਿਲਕੁਲ ਬਾਝ ਆ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਪੂਤ ਨਹੀਂ ਪਵੇਗੀ ਪੁਲਿਸ ਵੱਲੋਂ ਇਹ ਕਿੰਨੇ ਘੰਟਿਆਂ ਵਿੱਚ ਸੋਲਵ ਕੀਤਾ ਇਹ ਦੇਖੋ ਜੀ ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਕਾਬਲੇ ਤਾਰੀਫ ਹੈ ਤੇ ਇਹ ਦੇਖੋ ਕੱਲ तकरीबन 3:30-4 ਵਜੇ ਦੀ ਵਾਰਦਾਤ ਹੈ ਔਰ ওভারਲਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਮੰਨ ਲਓ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ ਵਿੱਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਨੂੰ ਲਾ ਦਿੱਤਾ ਗਿਆ ਜੀ ਗੱਡੀ ਵੀ ਬਰਾਮਦ ਕਰ ਲਈ ਜੀ ਹਾਂ ਜੀ ਗੱਡੀ ਵੀ ਜਿਹੜੀ Swift Desire ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ ਉਹ ਵੀ ਕਾਰ ਅਸੀਂ ਰਿਕਵਰ ਕਰ ਲਈ ਅਲ ਐਸ ਐਚਓ ਵੱਲੋਂ ਵਾਲੀ ਨਾਪਾ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਕੇਸ ਰਜਿਸਟਰ ਕੀਤਾ 137 ਨੰਬਰ ਮੁਕੱਦਮਾ 307 ਅੰਡਰ ਸੈਕਸ਼ਨ 'ਚ ਇਹ ਕੇਸ ਰਜਿਸਟਰ ਹੋਇਆ ਹੈ ਇਹ ਪੰਜ ਬੰਦਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਹੈ ਕਿ ਇਹ ਜਨੈਲ ਸਿੰਘ ਲਾਲੀ ਜਿਹੜਾ ਮੁਕੱਦਮੇ ਦਾ ਮੁੰਦਈ ਹੈ ਉਹ ਦਾ ਇਹ ਜਿਹੜੇ ਚਾਰ ਬੰਦੇ ਨੇ ਜਿਨ੍ਹਾਂ ਵਿੱਚ ਗੁਰਦੀਪ ਸਿੰਘ ਦੀਪੂ ਵਗੈਰਾ ਤੇ ਉਹ ਉਹਦੇ ਸਾਥੀ ਹੀਗੇ ਨੇ ਉਹ ਆਏ ਉਹਨਾਂ ਨੇ ਆ ਕੇ ਇਹਨਾਂ ਦੀ ਪ੍ਰਾਣੀ ਰੰਜਿਸ਼ ਚੱਲ ਰਹੀ ਸੀ ਤੇ ਇਹਨੂੰ ਕਹਿੰਦੇ ਵੀ ਜਿਹੜਾ ਤੂੰ ਸਾਡੇ ਤੇ ਕੇਸ ਕੀਤਾ ਹੋਇਆ ਕੇਸ ਕੀਤਾ ਹੈ ਵੀ ਉਹ ਕੇਸ ਨੂੰ ਵਾਪਸ ਲੈ ਇਸ ਗੱਲ ਲਈ ਇਹਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਉਹਨੇ ਕਿਹਾ ਵੀ ਮੈਂ ਕੇ ਇਸ ਵਾਪਸ ਨਹੀਂ ਲੈਣਾ ਇਸੇ ਵਜ੍ਹਾ ਰੰਜਿਸ਼ ਕਰਕੇ ਇਹਦੇ ਤੇ ਉਹਨਾਂ ਨੇ ਫਾਇਰਿੰਗ ਕਰਤੀ ਫਾਇਰਿੰਗ ਤੋਂ ਬਾਅਦ ਜਦੋਂ ਉਹ ਅਗਿਓ ਇਹਨੇ ਵੀ ਉਹਨਾਂ ਨੂੰ ਪੈ ਗਿਆ ਤੇ ਉਹਦੇ ਤੋਂ ਪਿਸਟਲ ਡਿੱਗ ਪਿਆ ਜਿਹੜਾ ਮੇਨ ਬੰਦਾ ਸੀ ਤੇ ਉਹਦੇ ਤੋਂ ਪਿਸਟਲ ਡਿੱਗਣ ਕਰਕੇ ਫਿਰ ਇਹ ਹੱਥੋਪਾਈ ਹੋ ਗਏ ਜਿਹੜਾ ਮਤਲਬ ਫਿਰ ਇਹ ਦੁਬਾਰਾ ਫਾਇਰਿੰਗ ਨਾ ਕਰ ਸਕੇ ਇਸ ਕਰਕੇ ਉਹਦਾ ਬਚਾ ਹੋ ਗਿਆ ਅਦਰਵਾਈਜ਼ ਇਹ ਉਹਦਾ ਜਾਨੀ ਨੁਕਸਾਨ ਕਰ ਸਕਦੇ ਸੀ ਕਿੰਨੇ ਰਾਉਂਡ ਫਾਇਰ ਹੋਏ ਇਹ ਇੱਕ ਰਾਉਂਡ ਫਾਇਰ ਉਹਨੇ ਕੀਤਾ ਜਿਹੜਾ ਉਹਦੇ ਸਿਰ ਦੇ ਉੱਤੋਂ ਦੀ ਨਿਕਲ ਗਿਆ ਤੇ ਉਹਨੇ ਚਲਾਕੀ ਨਾਲ ਮਤਲਬ ਚੁਸਤੀ ਨਾਲ ਜਿਹੜਾ ਹੈਗਾ ਉਹਦਾ ਆਪਣਾ ਬਚਾ ਕਰ ਲਿਆ ਜਦੋਂ ਦੂਜਾ ਰਾਉਂਡ ਫਾਇਰ ਕਰਨ ਲੱਗੇ ਉਹ ਗੋਲੀ ਵਿੱਚ ਫਸ ਗਈ ਫਿਰ ਇਹਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹ ਪਿਸਤਲ ਥੋੜਿਆ ਥੱਲੇ ਡੇਪਿਆ ਤੇ ਬਾਅਦ ਚ ਜਿਹੜਾ ਐਸ ਐਚਓ ਕੁਤਵਾਲੀ ਸਰਵਜੀਤ ਚਿਮਾ ਜੀ ਨੇ ਬੜੀ ਮੁਸਤਦੀ ਨਾਲ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਸਾਰੀ ਟੀਮ ਨੇ ਕੰਮ ਕਰਕੇ ਉਹ ਪਿਸਤੌਲ ਵੀ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਨੌਜਵਾਨ ਇਹਦੇ ਵਿੱਚ ਜਿਹੜੇ ਅਕਿਊਸਟ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਅਸੀਂ ਆਪਣੇ ਐਸਐਸਪੀ ਸਾਹਿਬ ਨੂੰ ਸਾਰੀ ਇਹ ਸਵਾਰਦਾਤ ਬਾਰੇ ਦੱਸਿਆ ਜਿਨ੍ਹਾਂ ਨੇ ਵੀ ਇਹ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਪੁਲਿਸ ਨੇ ਬੜੀ ਮੁਸਤਦੀ ਨਾਲ ਤੇ ਬੜੀ ਮਿਹਨਤ ਨਾਲ ਜਿਹੜਾ ਕੇਸ ਸਟ੍ਰੈਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਇੱਕ ਰਹਿੰਦਾ ਜਿਨੇ ਇਹਨਾਂ ਨੂੰ ਪਿਸਤੌਲ ਸਪਲਾਈ ਕੀਤਾ ਸੀ ਉਹਦੇ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਜਾਵੇ ਸਰ ਇਹਨਾਂ ਦਾ ਪਹਿਲਾ ਕਿੰਨੇ ਪਿਸਟਲ ਅਸਾਸੇ ਜੀ ਹਾਂਜੀ ਪਿਸਟਲ ਦੇ 2 ਨੰਬਰ ਦਾ ਹੀ ਹੈ ਦੇਸੀ ਪਿਸਟਲ ਹੈ ਲੈਸੈਂਸੀ ਨਹੀਂ ਹੈਗਾ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਉਹਦੀ ਕੀ ਬੈਕਗ੍ਰਾਉਂਡ ਹੈ ਬਾਕੀ ਐਸਐਚਓ ਸਾਹਿਬ ਨੇ ਜਿਵੇਂ ਸਾਰਾ ਰਿਕਾਰਡ ਇਹਨਾਂ ਦਾ ਸਾਫਟਕਾ ਰਿਪੋਰਟ ਚੈੱਕ ਕੀਤਾ ਤਕਰੀਬਨ ਇੱਕ ਬੰਦੇ ਨੂੰ ਛੱਡ ਕੇ ਬਾਕੀ ਸਾਰਿਆਂ ਤੇ ਕੇਸ ਰਜਿਸਟਰਡ ਨੇ ਤੇ ਇਵਨ ਜਿਹੜਾ ਮਦਈ ਹੈਗਾ ਕਿਉਂਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਆ ਉਹਦੇ ਤੇ ਵੀ ਕਾਫੀ ਮਾਮਲੇ ਦਰਜ ਨੇ ਤੇ ਇਹਦੀ ਢੰਗਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਆ ਤੇ ਜੋ ਵੀ ਇਹਦੇ ਵਿੱਚ ਕੋਈ ਹੋਰ ਚੀਜ਼ ਰਹਿੰਦੀ ਹੈ ਉਹਨੂੰ ਬਿਲਕੁਲ ਉਹਦੇ ਤੇ ਕਨਸੈਂਟਰੇਟ ਕਰਕੇ ਸਾਰੀ ਤਫ਼ਤੀਸ਼ ਮੁਕੰਮਲ ਕੀਤੀ। ਅਕਿਊਜ਼ਡਾਂ ਦੇ ਨਾਮ ਕੀ ਨੇ ਜੀ ਇਹਦੇ ਵਿੱਚ? ਅਕਿਊਜ਼ਡਾਂ ਦੇ ਨਾਮ ਹੈਗੇ ਨੇ ਜੀ ਇੱਕ ਹੈਗਾ ਮੇਨ ਜਿਹੜਾ ਗਰੇਵਾਲ ਕਰਕੇ ਆ ਜੀ ਗੁਰਦੀਪ ਸਿੰਘ ਉਰਫ ਦੀਪੂ ਦੁਲੱਦੀ ਆ ਜੀ ਇੱਕ ਹਰਦੀਪ ਸਿੰਘ ਗਰੇਵਾਲ ਆ ਇੱਕ ਜਗਸੀਰ ਸਿੰਘ ਜੱਗੀ ਹੈ ਜੀ ਤੇ ਇਹ ਸਾਰੇ ਜਿਹੜੇ ਹੈਗੇ ਤਕਰੀਬਨ ਨਾਬੇ ਦੇ ਏਰੀਏ ਦੇ ਹੀ ਰਹਿਣ ਵਾਲੇ ਨੇ ਕਿਉਂਕਿ ਦਲੱਦੀਪਿੰਡ ਵੀ ਨਾਲ ਹੀ ਹੈਗਾ ਜਿਹੜਾ ਮਦਈ ਮਕਦਮਾ ਉਹਦੇ ਵੀ ਰਿਹੈਸ਼ ਸਰਕੂਲਰ ਰੋਡ ਨਾਬੇ ਹੀ ਹੈਗੀ ਹੈ ਜੀ ਜਿਹੜੇ ਬੁਲਾਇਆ ਗਿਆ ਸੀਗਾ ਜੀ ਉੱਥੇ ਨਹੀਂ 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 ਜੀ ਉਹ ਬਾਈਚਾਸ ਉੱਥੇ ਖੜਾ ਸੀ ਜਾਂ ਇਹਨਾਂ ਨੇ ਮੰਨ ਲਓ ਉਹਦੀ ਰੈਕੀ ਕੀਤੀ ਹੋਏਗੀ ਤੇ ਇਹ ਉਹਨੂੰ ਬੁਲਾਇਆ ਨਹੀਂ ਸੀ ਗਿਆ ਉਹਨੂੰ ਤਾਂ ਪਤਾ ਨਹੀਂ ਸੀ ਵੀ ਮੇਰੇ ਨਾਲ ਆਵਾਰਦਤ ਕਰਨ ਵਾਲੇ ਨੇ ਇਹ ਜਨੂ ਮਾਰਨ ਦੀ ਨੀਤ ਨਾਲ ਹੀ ਸੀਗਾ ਜੀ ਹਾਂਜੀ ਹਾਂ ਬਿਲਕੁਲ ਇਸੇ ਕਰਕੇ ਅਸੀਂ 307 ਚਕੀਸ ਰਜਿਸਟਰ ਕੀਤਾ ਜਿਹੜੇ ਇਹਨਾਂ ਦੇ ਖਰਚੇ ਨੇ ਜੀ ਉਹ 90 ਜੀ ਨੇ ਕਿਤੇ ਹੋਰ ਥਾਵਾਂ ਤੇ ਵੀ ਦਰਜ ਨੇ ਨਾਪੇਚ ਤੋਂ ਦਰਜ ਹੈਗੇ ਨਹੀਂ ਪਰ ਇਹਨਾਂ ਦਾ ਕਿਉਂਕਿ ਬਾਕੀ ਰਿਕਾਰਡ ਵੀ ਅਸੀਂ ਖੰਗਾਲ ਰਹੇ ਆਂ ਆਲਗੌਂਡ ਦੇ ਜ਼ਿਲ੍ਹਾ ਤੋਂ ਵੀ ਚੈੱਕ ਕਰ ਰਹੇ ਆਂ ਉਹ ਸਾਰੀ ਜਿਹੜੀ ਹੈਗੀ ਉਹ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੁਬਾਰਾ ਵੀ ਅਪਡੇਟ ਕਰਾਂਗੇ ਇਹ ਪਿਸਤਲ ਕਿਹੋ ਜਿਹਦਾ ਸੀ ਪਤਾ ਲੱਗੇ ਇਹ ਪਿਸਤਲ ਜਿਹਦੇ ਤੋਂ ਲਿਆਂਦਾ ਉਹ ਬੰਟੀ ਨਾਂ ਦਾ ਬੰਦਾ ਉਹ ਅਜੇ ਆਇਆ ਨਹੀਂ ਗ੍ਰਿਫਤਾਰ ਨਹੀਂ ਹੋਇਆ ਉਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਲੀਅਰ ਹੋ ਜਾਏਗਾ ਕਿ ਇਹ ਕਿੱਥੋਂ ਮਤਲਬ ਚੱਲਿਆ ਕਿੱਥੋਂ ਆਇਆ ਰਿਮਾਨਡ ਤੋਂ ਬਾਅਦ ਹੋਰ ਵੀ ਹੌਸਲਾ ਹੈਲਦੀ ਹਾਂ ਹੁਣ ਅਸੀਂ ਅੱਜ ਪੇਸ਼ ਕਰਕੇ ਉਹਨਾਂ ਦਾ ਰਿਮਾਨਡ ਹਾਸਲ ਕਰਾਂਗੇ ਇਹ ਰਿਮਾਨਡਦran ਹੋਰ ਵੀ ਖਲਾਸੇ ਹੋਣ ਦੀ ਉਮੀਦ ਹੈ ਪਿਸਟਲ ਨੂੰ ਆਰਾਮ ਮਿਲਣਾ ਬੜਾ ਗੰਭੀਰ ਵਿਸ਼ਾ ਕਿਉਂਕਿ ਇਹ ਗੈਂਗਸਟਰਾਂ ਜਾਂ ਜਿਹੜੇ ਜਿਹੜੇ ਮੁੰਡਿਆਂ ਦਰਸਰ ਨੇ ਇਹਨਾਂ ਨੂੰ ਇਸ ਤਰ੍ਹਾਂ ਪਿਸਟਲ ਮਿਲਣਾ ਬੜਾ ਗੰਭੀਰ ਵਿਸ਼ਾ ਹੈ ਦੇਖੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਉਂਕਿ ਇਹ ਪਹਿਲਾਂ ਵੀ ਮਤਲਬ ਜਿਹੜੀ ਇਹ ਚੀਜ਼ਾਂ ਰੇਂਜ ਕਰਦੇ ਨੇ ਇੱਕ ਦੂਜੇ ਨਾਲ ਆਪਣੀ ਦੁਸ਼ਮਣੀ ਕੱਟਣ ਲਈ ਬਿਲਕੁਲ ਇਸ ਟੀਨ ਯੂਨੀਵਰਸਿਟੀ ਡੰਗਾਈ ਨਾਲ ਇਹਦੀ ਪੜਤਾਲ ਕਰਾਂਗੇ ਵੀ ਇਹ ਪਿਸਤਲ ਕਿੱਥੋਂ ਆਇਆ ਇਹਦਾ origin ਕੀ ਹੈ ਕਿ ਕਿਵੇਂ ਚੱਲਿਆ ਤੇ ਕਿਵੇਂ ਇਹਨਾਂ ਤੱਕ ਪਹੁੰਚਿਆ ਉਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਤੁਹਾਡੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਨੂੰ ਕੀ ਕਹਿਣਾ ਹੈ ਦੇਖੋ ਸਮਾਜ ਵਿਰੋਧੀ ਅਨਸਰਾਂ ਨੂੰ ਮਤਲਬ ਇਹ ਬਿਲਕੁਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਰਨਾ ਚਾਹੁੰਦਾ ਵੀ ਕੋਈ ਵੀ ਗੈਰ ਕਾਨੂੰਨੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ ਜੇਕਰ ਕੋਈ ਵੀ ਗੈਰ ਕਾਨੂੰਨੀ ਕੰਮ ਕਰਦਾ ਹੈ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਕਿ ਜਿਹੜੇ ਕੋਈ ਇਹ ਗੈਰ ਕਾਨੂੰਨੀ ਕੰਮ ਕਰਨ ਵਾਲੇ ਜਾਂ ਗੈਂਗਵਾਰ ਵਾਲੇ ਜਿਹੜੀ ਗੱਲ ਹੈ ਉਹ ਬਿਲਕੁਲ ਬਾਝ ਆ ਜਾਣ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਸ਼ਿਕੰਜਾ ਕਸਾਂਗੇ ਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਨਾਂ ਨੂੰ ਭੁਗਤਣੀ ਪਵੇਗੀ ਪੁਲਿਸ ਵੱਲੋਂ ਇਹ ਕਿੰਨੇ ਘੰਟਿਆਂ ਵਿੱਚ ਸੋਲਵ ਕੀਤਾ ਇਹ ਦੇਖੋ ਜੀ ਪੁਲਿਸ ਦੀ ਜਿਹੜੀ ਇਸ ਸਾਰੇ ਕੇਸ ਵਿੱਚ ਕਾਰਗੁਜ਼ਾਰੀ ਬਹੁਤ ਹੀ ਕਾਬਲੇ ਤਾਰੀਫ ਹੈ ਤੇ ਇਹ ਦੇਖੋ ਕੱਲ तकरीबन 3:30-4 ਵਜੇ ਦੀ ਵਾਰਦਾਤ ਹੈ ਔਰ ওভারਲਾਈਟ ਕੰਮ ਕਰਕੇ ਸਾਡੀ ਟੀਮ ਨੇ ਇਹਨੂੰ ਸਾਰੇ ਕੇਸ ਨੂੰ ਟ੍ਰੇਸ ਕਰ ਲਿਆ ਤੇ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਮੰਨ ਲਓ ਜੇ ਕਹਿ ਲਈਏ ਤਾਂ ਇਹ ਕੁਝ ਘੰਟਿਆਂ ਵਿੱਚ ਹੀ ਸਾਰਾ ਕੰਮ ਜਿਹੜਾ ਹੈਗਾ ਇਹਨੂੰ ਸਿਰੇ ਨੂੰ ਲਾ ਦਿੱਤਾ ਗਿਆ ਜੀ ਗੱਡੀ ਵੀ ਬਰਾਮਦ ਕਰ ਲਈ ਜੀ ਹਾਂ ਜੀ ਗੱਡੀ ਵੀ ਜਿਹੜੀ Swift Desire ਕਾਰ ਸੀ ਜਿਹਦੇ ਤੇ ਆਏ ਸੀ ਮਾਰਨ ਲਈ ਉਹ ਵੀ ਕਾਰ ਅਸیر ਕਰ ਕਰ ਲਈ